ਕਲਾਨੌਰ ਦੇ ਪਿੰਡ ਸ਼ੂਰ ਦੇ ਵਿੱਚੋਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਮੌਜੂਦਾ ਜਿਹੜੇ ਸਰਪੰਚ ਨੇ, ਉਹਨਾਂ ਦੇ ਬ੍ਰਦਰ ਨਿਰਮਲ ਸਿੰਘ ਨੂੰ ਜਿਹੜੀਆਂ ਇੱਕ ਪਿੰਡ ਦੇ ਵਿਅਕਤੀ, ਜਿਸ ਦਾ ਨਾਮ ਲਵਪ੍ਰੀਤ ਸਿੰਘ ਫੌਜੀ, ਉਹਨਾਂ ਵੱਲੋਂ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਗਈਆਂ। ਸੋ ਅਸੀਂ ਮੌਕੇ ਤੇ ਪਹੁੰਚੇ ਹਾਂ, ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਸਾਰੀ ਇਹਨਾਂ ਦੀ ਡਿਟੇਲ ਲੈ ਲਈ ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀਆਂ ਉਹ ਵੱਖ-ਵੱਖ ਟੀਮਾਂ ਬਣਾ ਕੇ ਜਿੰਨੇ ਬੰਦਿਆਂ ਦੇ ਨਾਮ ਇਹਦੇ ਵਿੱਚ ਫਿਗਰ ਹੋ ਰਹੇ ਨੇ, ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਇਮੀਡੀਏਟਲੀ ਅਸੀਂ ਐਫ ਆਈ ਆਰ ਦਰਜ ਕਰਕੇ ਤੇ ਅਸੀਂ ਟੀਮਾਂ ਬਣਾ ਕੇ ਰੇਡਸ ਜਿਹੜੇ ਉਹ ਸ਼ੁਰੂ ਕਰਵਾ ਦਿੱਤੇ ਨੇ ਆਲਰੇਡੀ ਔਰ ਬਹੁਤ ਜਲਦ ਅਸੀਂ ਜਿਹੜੇ ਇਹਦੇ ਦੋਸ਼ੀ ਨੇ, ਉਹ ਆਇਡੈਂਟੀਫਾਈਡ ਨੇ, ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਔਰ
ਮੋਹਨ ਸਿੰਘ ਪਹਿਲਵਾਨ।
ਸਰਵਣ ਸਿੰਘ ਦੇ ਪਿਓ ਦਾ ਨਾਮ
ਅਸੀਂ ਸਰਕਾਰੀ ਰਸਤਾ ਡੇ ਹਾਂ ਜੀ ਬਣਾਉਣ।
ਅੱਛਾ, ਦੋਵੇਂ ਭਰਾ ਹੀ ਨੇ।
ਪਹਿਲਾਂ ਇਹਨਾਂ ਨੇ ਸਰਕਾਰੀ ਰਸਤਾ ਡੱਕਿਆ, ਐਸਐਚਓ ਸਾਹਿਬ ਗਏ ਨੇ, ਮੌਕਾ ਵੇਖਿਆ ਜਾ ਕੇ। ਮੌਕਾ ਵੇਖ ਕੇ ਉਹਦਾ ਕਿਹਾ ਵੀ ਤੁਸੀਂ ਰਸਤਾ ਚਾਲੂ ਕਰੋ। ਇਹਨਾਂ ਨੇ ਰਾਤ ਬੰਦੇ ਲਿਆਂਦੇ ਖਾਸਿਓ ਜੀ। ਇਹਨਾਂ ਨੇ ਪਹਿਲਾਂ ਸਾਰਾ ਪਿੰਡ ਦੇ ਸਾਡੇ ਮੁੰਡੇ ਨੂੰ ਸੱਟਾਂ ਲਾ ਗਏ ਨੇ, ਉਹ ਵੀ ਇੱਥੇ ਦਾਖਲ ਹੋਇਆ। ਅੱਜ ਇਹਨਾਂ ਨੇ ਆਹ ਸਰਪੰਚ ਦਾ ਭਰਾ ਨਿਰਮਲ ਸਿੰਘ ਮੈਨੂੰ ਧਮਕੀ ਦਿੱਤੀ ਆ। ਰਾਤ ਦਸ ਵਜੇ ਮੈਨੂੰ ਲਵ ਫੋਨ ਆਇਆ ਜੀ ਉਹਦਾ ਸਰਵਣ ਸਿੰਘ ਇੰਗਲੈਂਡ ਤੋਂ, ਆਂਦਾ ਸਵੇਰੇ ਕਲਾਨੌਰ ਤੋਂ ਜਾ ਕੇ ਕੋਈ ਤੇਰਾ ਦਸ ਸਾਲਾਂ ਦਾ ਮੁੰਡਾ ਚੁੱਕ ਕੇ ਮਾਰਦਾ ਸਕੂਲੋਂ।
ਸਰਵਣ
ਮੈਂ ਕਿਹਾ ਵੀ ਮੈਨੂੰ ਬਾਹਰੋਂ ਮੇਰਾ ਭਰਾ ਮਾਰਤਾ ਜੀ।
ਕਲਾਨੌਰ ਦੇ ਪਿੰਡ ਸ਼ੂਰ ਦੇ ਵਿੱਚੋਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਮੌਜੂਦਾ ਜਿਹੜੇ ਸਰਪੰਚ ਨੇ, ਉਹਨਾਂ ਦੇ ਬ੍ਰਦਰ ਨਿਰਮਲ ਸਿੰਘ ਨੂੰ ਜਿਹੜੀਆਂ ਇੱਕ ਪਿੰਡ ਦੇ ਵਿਅਕਤੀ, ਜਿਸ ਦਾ ਨਾਮ ਲਵਪ੍ਰੀਤ ਸਿੰਘ ਫੌਜੀ, ਉਹਨਾਂ ਵੱਲੋਂ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਗਈਆਂ। ਸੋ ਅਸੀਂ ਮੌਕੇ ਤੇ ਪਹੁੰਚੇ ਹਾਂ, ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਸਾਰੀ ਇਹਨਾਂ ਦੀ ਡਿਟੇਲ ਲੈ ਲਈ ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀਆਂ ਉਹ ਵੱਖ-ਵੱਖ ਟੀਮਾਂ ਬਣਾ ਕੇ ਜਿੰਨੇ ਬੰਦਿਆਂ ਦੇ ਨਾਮ ਇਹਦੇ ਵਿੱਚ ਫਿਗਰ ਹੋ ਰਹੇ ਨੇ, ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਇਮੀਡੀਏਟਲੀ ਅਸੀਂ ਐਫ ਆਈ ਆਰ ਦਰਜ ਕਰਕੇ ਤੇ ਅਸੀਂ ਟੀਮਾਂ ਬਣਾ ਕੇ ਰੇਡਸ ਜਿਹੜੇ ਉਹ ਸ਼ੁਰੂ ਕਰਵਾ ਦਿੱਤੇ ਨੇ ਆਲਰੇਡੀ ਔਰ ਬਹੁਤ ਜਲਦ ਅਸੀਂ ਜਿਹੜੇ ਇਹਦੇ ਦੋਸ਼ੀ ਨੇ, ਉਹ ਆਇਡੈਂਟੀਫਾਈਡ ਨੇ, ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਔਰ
ਮੋਹਨ ਸਿੰਘ ਪਹਿਲਵਾਨ।
ਸਰਵਣ ਸਿੰਘ ਦੇ ਪਿਓ ਦਾ ਨਾਮ
ਅਸੀਂ ਸਰਕਾਰੀ ਰਸਤਾ ਡੇ ਹਾਂ ਜੀ ਬਣਾਉਣ।
ਅੱਛਾ, ਦੋਵੇਂ ਭਰਾ ਹੀ ਨੇ।
ਪਹਿਲਾਂ ਇਹਨਾਂ ਨੇ ਸਰਕਾਰੀ ਰਸਤਾ ਡੱਕਿਆ, ਐਸਐਚਓ ਸਾਹਿਬ ਗਏ ਨੇ, ਮੌਕਾ ਵੇਖਿਆ ਜਾ ਕੇ। ਮੌਕਾ ਵੇਖ ਕੇ ਉਹਦਾ ਕਿਹਾ ਵੀ ਤੁਸੀਂ ਰਸਤਾ ਚਾਲੂ ਕਰੋ। ਇਹਨਾਂ ਨੇ ਰਾਤ ਬੰਦੇ ਲਿਆਂਦੇ ਖਾਸਿਓ ਜੀ। ਇਹਨਾਂ ਨੇ ਪਹਿਲਾਂ ਸਾਰਾ ਪਿੰਡ ਦੇ ਸਾਡੇ ਮੁੰਡੇ ਨੂੰ ਸੱਟਾਂ ਲਾ ਗਏ ਨੇ, ਉਹ ਵੀ ਇੱਥੇ ਦਾਖਲ ਹੋਇਆ। ਅੱਜ ਇਹਨਾਂ ਨੇ ਆਹ ਸਰਪੰਚ ਦਾ ਭਰਾ ਨਿਰਮਲ ਸਿੰਘ ਮੈਨੂੰ ਧਮਕੀ ਦਿੱਤੀ ਆ। ਰਾਤ ਦਸ ਵਜੇ ਮੈਨੂੰ ਲਵ ਫੋਨ ਆਇਆ ਜੀ ਉਹਦਾ ਸਰਵਣ ਸਿੰਘ ਇੰਗਲੈਂਡ ਤੋਂ, ਆਂਦਾ ਸਵੇਰੇ ਕਲਾਨੌਰ ਤੋਂ ਜਾ ਕੇ ਕੋਈ ਤੇਰਾ ਦਸ ਸਾਲਾਂ ਦਾ ਮੁੰਡਾ ਚੁੱਕ ਕੇ ਮਾਰਦਾ ਸਕੂਲੋਂ।
ਸਰਵਣ
ਮੈਂ ਕਿਹਾ ਵੀ ਮੈਨੂੰ ਬਾਹਰੋਂ ਮੇਰਾ ਭਰਾ ਮਾਰਤਾ ਜੀ।